ਮੇਰੇ ਮੰਮਾ ਪਾਪਾ ਨੇ ਕਿਹਾ ਕਿਸੇ ਵੀ ਸਟ੍ਰੇਂਜਰ ਨਾਲ ਨਹੀਂ ਗੱਲ ਕਰਨੀ।
ਹਾਏ ਹਾਏ, ਹੋ ਗਿਆ ਉੱਪਰ ਦਾ ਤੇ ਸਾਰਾ ਕੰਮ ਹੋ ਗਿਆ। ਤੇ ਹੁਣ ਮੈਂ ਵੇਖਾਂ ਦੀਦੀ ਕੀ ਰਸੋਈ 'ਚ ਖੜਦੀ ਫਿਰਦੀ ਹੈ। ਦੀਦੀ ਨੀ, ਇਹ ਕਿੱਧਰ ਚਲੇ ਗਏ ਜੇ? ਕਿੱਥੇ ਹੋ? ਲਾ, ਤੁਸੀਂ ਇੱਥੇ ਹੋ?
ਆ ਜਾ ਆ ਜਾ, ਮੈਂ ਇੱਥੇ ਹੀ ਆ, ਆ ਜਾ।
ਤੇ ਮੈਂ ਤੇ ਵਾਜਾਂ ਮਾਰੀ ਜਾਨੀ, ਕੋਈ ਹੂੰ ਹਾਂ ਤੇ ਕਰ ਛੱਡੋ।
ਤੇ ਮੈਨੂੰ ਕੋਈ ਆਵਾਜ਼ ਸੁਣੂਗੀ ਤਾਂ ਹੀ ਆਵਾਜ਼ ਦਊਂਗੀ, ਮੈਨੂੰ ਤਾਂ ਕੋਈ ਆਵਾਜ਼ ਨਹੀਂ ਸੁਣੀ ਤੁਹਾਡੀ।
ਚਲੋ ਛੱਡੋ, ਮੇਰੀ ਗੱਲ ਸੁਣੋ, ਹੋ ਗਈ ਇੱਥੇ ਸਾਰੀ ਤਿਆਰੀ? ਹੋ ਗਈ?
ਹਾਂ, ਤਿਆਰੀ ਹੋ ਗਈ ਆ, ਪ੍ਰਸ਼ਾਦ ਬਣ ਗਿਆ, ਉੱਪਰ ਵੀ ਤਿਆਰੀ ਹੋ ਗਈ, ਤਿਆਰੀ ਹੈ, ਸਾਰਾ ਤਿਆਰ ਆ।
ਤੇ ਉੱਪਰ ਦੀ ਵੀ ਤਿਆਰੀ ਹੋ ਗਈ ਜੀ? ਸੱਚੀ ਗੱਲ ਜੀ, ਆ ਵੇਖ ਲਓ, ਕੰਜਕਾਂ ਆਉਂਦੀਆਂ ਨੇ ਨਾ ਜੋਤਾਂ ਤੇ ਕਿੰਨਾ ਇੰਤਜ਼ਾਰ ਰਹਿੰਦਾ ਹੈ ਔਰ ਦਿਲ 'ਚ ਕਿੰਨਾ ਚਾਅ ਹੁੰਦਾ ਹੈ ਨਾ ਕਿ ਮਾਤਾ ਰਾਣੀ ਦੇ ਹੈ ਨਾ ਨਰਾਤੇ ਆਏ ਨੇ, ਕੰਜਕਾਂ ਪੂਜਾਂਗੇ, ਆਪਣੇ ਘਰ ਕੰਜਕਾਂ ਆਉਣਗੀਆਂ ਨਿੱਕੀਆਂ ਨਿੱਕੀਆਂ, ਕਿੰਨਾ ਦਿਲ ਨੂੰ ਸਕੂਨ ਮਿਲਦਾ ਹੈ।
ਕੰਜਕਾਂ ਪੂਜਣ ਵਾਸਤੇ ਤਾਂ ਅਸੀਂ ਸਾਰਾ ਕੁਝ ਬਣਾਇਆ ਵਾ, ਉੱਤੇ ਵੀ ਤਿਆਰੀ ਕੀਤੀ, ਥੱਲੇ ਵੀ ਪ੍ਰਸ਼ਾਦ ਬਣਾਇਆ। ਹੁਣ ਕੰਜਕਾਂ ਆਉਣਗੀਆਂ, ਉਹਨਾਂ ਦੇ ਪੈਰ ਧੋਵਾਂਗੇ, ਫਿਰ ਉਹਨਾਂ ਨੂੰ ਪੂਜਾਂਗੇ ਆਪਾਂ।
ਸਹੀ ਗੱਲ ਜੇ। ਕੱਲ ਮੈਂ ਬਾਜ਼ਾਰ ਗਈ ਨਾ, ਇੰਨੀ ਰੌਣਕ ਲੱਗੀ ਪਈ ਬਾਜ਼ਾਰ ਦੀਦੀ, ਮੈਂ ਤੁਹਾਨੂੰ ਕੀ ਦੱਸਾਂ। ਇੱਧਰੋਂ ਇੱਧਰੋਂ ਉਹ ਜਿਹੜੇ ਆਪਣੇ ਲੰਗੂਰ ਬਣਦੇ ਆ, ਕਿੰਨੇ ਹੈ ਨਾ ਸੋਹਣੇ ਲੱਗਦੇ ਐ, ਇੱਧਰੋਂ ਟੋਲੀਆਂ ਆਉਂਦੀਆਂ ਪਈਆਂ ਨੇ, ਇੱਧਰੋਂ ਟੋਲੀਆਂ ਆਉਂਦੀਆਂ ਪਈਆਂ ਨੇ, ਮੰਦਰਾਂ 'ਚ ਰੌਣਕਾਂ, ਕੁੜੀਆਂ ਦੀਆਂ ਰੌਣਕਾਂ, ਚਹਿਲ ਪਹਿਲ ਮਚੀ ਪਈ ਏ, ਬਾਜ਼ਾਰ ਇੰਨੇ ਸੱਜੇ ਪਏ ਨੇ। ਉਹ ਕੁੜੀਆਂ ਦੀਆਂ ਕੀ ਉਹ ਚੂੜੀਆਂ, ਚੁੰਨੀਆਂ, ਗਾਨੀਆਂ, ਉਹ ਟੀਫਨ, ਅੱਜ ਕੱਲ੍ਹ ਇੱਕ ਨਵੇਂ ਰਿਵਾਜ ਦੀਆਂ ਅੱਜ ਕੱਲ੍ਹ ਨਾ ਟੀਫਨ ਆਏ ਜੇ ਬੱਚਿਆਂ ਦੇ। ਮੈਂ ਤੇ ਫਿਰ ਨਾ ਬੱਚਿਆਂ ਵਾਸਤੇ ਸਮਾਨ ਸਾਰਾ ਖਰੀਦ ਲਿਆਈ ਹਾਂ ਕੁੜੀਆਂ ਵਾਸਤੇ। ਮੈਂ ਕਿਹਾ ਕੁੜੀਆਂ ਨੂੰ ਆਹ ਸਮਾਨ ਦਿਆਂਗੇ, ਔਰ ਲੈਂਗੜੇ ਵਾਸਤੇ ਵੀ ਲੈ ਆਈ ਹਾਂ ਸਮਾਨ, ਉਹ ਵੀ ਨਾਲ ਆਉਂਦੇ ਨੇ।
ਉਹ ਕੀ ਲਿਆਏ ਹੋ?
ਉਹ ਬੱਚਿਆਂ ਦੇ ਉਹਨਾਂ ਵਾਸਤੇ ਮੈਂ ਲਿਆਈ ਹਾਂ ਪੈਨ, ਮੈਂ ਕਿਹਾ ਪੜਨਗੇ ਬੱਚੇ।
ਵਧੀਆ ਕੀਤਾ ਬਹੁਤ। ਆ ਭੀੜ ਵਾਧੂ ਹੋਣੀ ਆ ਬਾਜ਼ਾਰਾਂ 'ਚ।
ਹਾਏ ਬੜੀ, ਤੁਹਾਨੂੰ ਟਾਈਮ ਨਹੀਂ ਸੀ ਤਾਂ ਹੀ ਫਿਰ ਮੈਂ ਇਕੱਲੀ ਜਾਈ। ਮੈਂ ਕਿਹਾ ਤੁਸੀਂ
ਨਹੀਂ, ਇਕੱਲੇ ਜਾਣਾ, ਮੈਂ ਘਰ ਦਾ ਕਰਨ ਡਈ, ਪ੍ਰਸ਼ਾਦ ਪ੍ਰਸ਼ੂਦ ਬਣਾਇਆ, ਕਿੱਦਾਂ ਕਿੱਦਾਂ ਦੋਵੇਂ ਜਾਣੀਆਂ ਤੇ ਕੰਮ ਰਹਿ ਜਾਣਾ ਸੀ ਸਾਰਾ ਹੀ।
ਤੇ ਫਿਰ ਮੈਂ ਇਕੱਲੀ ਹੋਈ, ਸਮਾਨ ਬੜਾ ਸੋਹਣਾ। ਚਲੋ ਜੀ, ਕੁੜੀਆਂ ਲੈ ਆਈਏ।
ਨਿਸ਼ਦੈਣੇ ਕੁੜੀਆਂ ਨਹੀਂ ਆਖੀ ਦੀਆਂ, ਕੰਜਕਾਂ ਆਖੀ ਦੀਆਂ ਕੰਜਕਾਂ। ਅੱਗੋਂ ਪਿੱਛੋਂ ਕੁੜੀਆਂ ਆਖ ਲੋ, ਕੋਈ ਗੱਲ ਨਹੀਂ ਹੁੰਦੀ, ਮਗਰ ਅੱਜ ਦੇ ਦਿਨ, ਅੱਜ ਦੇ ਦਿਨ ਉਹ ਕੰਜਕਾਂ ਏ ਕੰਜਕਾਂ।
ਚਲੋ ਕੰਜਕਾਂ ਹੀ ਲੈ ਆਈਏ।
ਚਲ ਠੀਕ ਆ, ਜਾਨੇ ਆ, ਮਗਰ ਸੁਣ ਸਿਮਰਨ, ਅੱਗੇ ਨਾ ਆਪਾਂ ਪੰਜਾਹ ਪੰਜਾਹ ਰੁਪਈਏ ਦਿੰਦੇ ਹੁੰਦੇ ਸੀ ਕੰਜਕਾਂ ਨੂੰ ਪੂਜਣ ਲੱਗਿਆ, ਐਤਕੀ ਨਹੀਂ ਦੇਣੇ, ਐਤਕੀ ਸੌ ਸੌ ਰੁਪਈਆ ਦੇਣਾ ਹੀ।
ਹੂੰ ਸੌ ਦਿਓ ਤੁਸੀਂ, ਸੌ ਤੋਂ ਵੀ ਵੱਧ ਦਿਓ, ਜਿੰਨੇ ਤੁਹਾਡੇ ਦਿਲ ਕਰਦਾ ਦਿਓ।
ਹਾਂ
ਚਲੋ ਆਓ ਫਿਰ ਚਲੀਏ।
ਸਿਮਰਨ, ਇੱਕ ਗੱਲ ਹੋਰ, ਮੈਂ ਨਾ ਸਾਰਾ ਪ੍ਰਸ਼ਾਦ ਦੇਸੀ ਘਿਓ 'ਚ ਬਣਾਇਆ ਈ, ਪੂੜੀਆਂ ਵੀ ਦੇਸੀ ਘਿਓ 'ਚ ਬਣਾਈਆਂ ਮੈਂ, ਨਾਲੇ ਵੱਧ ਬਣਾਇਆ ਈ, ਨਾਲੇ ਮੰਦਿਰ 'ਚ ਦੇਣੀਆਂ ਈ ਕੰਜਕਾਂ, ਨਾਲੇ ਆਪਣੇ ਘਰ ਬਾਲਣੀਆਂ ਈ ਕੰਜਕਾਂ।
ਨਹੀਂ, ਮਾਤਾ ਰਾਣੀ ਦੀ ਕਿਰਪਾ ਦੇ ਨਾਲ ਨਾ ਖੁੱਲਾ ਪ੍ਰਸ਼ਾਦ ਬਣਿਆ ਹੋਇਆ, ਸਭ ਨੂੰ ਦਿਆਂਗੇ।
ਹਾਂ,
ਮੰਦਰ ਵੀ ਲੈ ਜਾਏ। ਚਲ ਚਲ ਆ ਜਾਓ, ਪਹਿਲਾਂ ਕੁੜੀਆਂ ਆਪਣੇ ਕੰਜਕਾਂ ਸੱਚ ਸੱਦ ਲਿਆਈਏ।
ਚ ਚੱਲ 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 ਚੱਲ।
ਦੀਦੀ, ਕੰਜਕ ਤੇ ਕੋਈ ਵੀ ਨਹੀਂ ਨਜ਼ਰ ਪਈ ਆਉਂਦੀ।
ਹੂੰ। ਉਹੋ ਹੀ ਤੇ ਮੈਂ ਵੇਂਦੀ ਪਈ ਆ।
ਏਦਾਂ ਉਹ ਤੁਹਾਡੇ ਸਾਹਮਣੇ ਕੁੜੀਆਂ ਹੈਗੀਆਂ ਨਾ, ਇਹਨਾਂ ਨੂੰ ਸੱਦ ਲਿਆਉਂਦੇ ਹਾਂ ਆਵਾਜ਼ ਮਾਰ ਕੇ।
ਚੱਲ ਆ ਫਿਰ।
ਚਲੋ ਇਹਨਾਂ ਦਾ ਗੇਟ ਖੜਕਾਈਏ ਖਾਂ। ਇਹਨਾਂ ਦੇ ਬੂਹਾ ਖੜਕਾਵਾਂ, ਖੜਕਾ ਦਿਆਂ ਨਾ।
ਆਹੋ, ਕਹਿ ਦੋ।
ਭੈਣ ਜੀ, ਆਪਣੀਆਂ ਕੁੜੀਆਂ ਭੇਜ ਦਿਓ ਜਰਾ।
ਕੁੜੀਆਂ ਹੈ ਨੀ ਘਰੇ।
ਲਓ ਜੀ, ਕੁੜੀਆਂ ਹੈ ਨਹੀਂ ਜੀ ਘਰ।
ਹੋਰ ਵੇਖ ਲੈ, ਉਧਰ ਕਿਤੇ ਵੇਖ ਲੈਨੇ, ਉਹਨਾਂ ਦਾ ਖੜਕਾ ਲੈਨੇ।
ਲਓ ਫਿਰ ਉਹ ਸਾਹਮਣੇ ਉਹ ਸਾਹਮਣੇ ਵਾਲਿਆਂ ਨੂੰ ਪੁੱਛ ਲੈਂਦੇ ਆ ਫਿਰ, ਹੋਰ ਕੀ।
ਇਹਨਾਂ ਨੂੰ ਪੁੱਛ ਲੈਣਾ। ਉਹ ਤਾਲਾ ਲੱਗਾ ਈ, ਉਹ ਨਾ ਅੱਗੇ ਆ ਜਾਵੇ।
ਹਾਏ, ਇਹਨਾਂ ਦਾ ਤਾਲਾ ਵੱਜਾ ਹੋਇਆ ਜੇ ਫੇਰ ਹੁਣ।
ਉਧਰ ਵੇਖ ਲਈਏ, ਉਧਰ ਵੇਖ ਲਈਏ, ਦੋ ਘਰ ਉਹ ਹੈਗੇ ਆ, ਉਧਰ ਕੁੜੀ ਹੈਗੀ ਆ।
ਹੈਂ? ਵੇਖ ਲਓ, ਕਹਿੰਦੇ ਨੇ ਨਾ, ਆਹੋ, ਕੁੜੀਆਂ ਵੀ ਨਹੀਂ ਜੇ ਪਈਆਂ, ਹੁਣ ਕੰਜਕਾਂ ਵੀ ਨਹੀਂ ਜੇ ਪਈਆਂ ਲੱਭਦੀਆਂ।
ਕੰਜਕਾਂ ਵੀ ਕਿਤੇ ਕੰਜਕਾਂ ਲੈਣ ਗਈਆਂ ਹੋਣੀਆਂ, ਤਾਈਓ ਨਹੀਂ ਲੱਭਦੀਆਂ।
ਅੱਜ ਉਹਨਾਂ ਦਾ ਦਿਨ ਹੈ।
ਸਿਮਰਨ, ਅੱਗੇ ਪਿੱਛੇ ਕੁੜੀਆਂ ਇੱਥੇ ਖੇਡਦੀਆਂ ਹੁੰਦੀਆਂ ਸੀ, ਅੱਜ ਕੋਈ ਕੁੜੀ ਨਹੀਂ ਲੱਭਦੀ।
ਹਾਂ
ਮਾਤਾ ਦਾ ਦਿਨ ਹੈ ਨਾ, ਕਿਸੇ ਨਾ ਕਿਸੇ ਦੇ ਘਰ ਲੈ ਕੇ ਕੋਈ ਗਿਆ ਹੋਣਾ ਕੰਜਕਾਂ ਪੂਜਣ ਵਾਸਤੇ। ਹੁਣ ਕਿੱਥੋਂ ਲੱਭੀਏ?
ਵੀ ਮੈਂ ਤੁਹਾਨੂੰ ਕਿਹਾ ਸੀ, ਉਹ ਸਾਹਮਣੇ ਘਰ ਵਾਲੇ ਕੁੜੀਆਂ ਗ- ਕੰਜਕਾਂ ਗਈਆਂ ਸਨ ਵੀ ਚਲੇ ਜਾਓ ਉਹਨਾਂ ਦੇ ਘਰੇ ਤੇ ਕੁੜੀਆਂ ਲੈ ਆਇਓ।
ਤੇ ਸਿਮਰਨ, ਮੈਂ ਕਿਹੜੀ ਵਿਹਲੀ ਆ, ਮੈਂ ਤੇ ਪ੍ਰਸ਼ਾਦ ਬਣਾਉਣ ਡਈ ਸਾਂ।
ਅੱਜ ਦੇ ਦਿਨ ਨਾ ਇਹ ਕੁੜੀਆਂ ਹੱਥ ਨਹੀਂ ਜੀ ਆਉਂਦੀਆਂ ਕੰਜਕਾਂ, ਇਹਨਾਂ ਨੂੰ ਫੜ ਕੇ ਲਿਆਉਣਾ ਪੈਂਦਾ ਹੈ।
ਹਾਏ ਮਾਤਾ ਰਾਣੀ, ਲੱਭ ਜਾਣ ਸਾਨੂੰ, ਅਸੀਂ ਕੰਜਕਾਂ ਤੇ ਪੂਜੀਏ, ਛੇਤੀ ਆ ਤੂੰ।
ਕੋਈ ਨਹੀਂ, ਮਾਤਾ ਰਾਣੀ ਆਪੇ ਭੇਜ ਦੂਗੀ ਕੰਜਕਾਂ।
ਆ ਏਦਾਂ ਦੇ ਘਰ ਜ਼ਰੂਰ ਹੋਣੀਆਂ ਹੀ। ਚਲ ਆ, ਬੂਆ ਖੜਕਾ ਕੇ ਵੇਖ ਲੈਨੇ ਆ।
ਆ ਤੁਹਾਨੂੰ ਜਾਣਦੇ ਨੇ, ਤੁਸੀਂ ਬੂਹਾ ਖੜਕਾ ਲਓ ਇਹਨਾਂ ਦਾ।
ਹਾਂਜੀ ਭੈਣ ਜੀ, ਤੁਹਾਡੇ ਵੱਲ ਕੰਜਕਾਂ ਆਈਆਂ ਸੀ। ਹਾਂਜੀ, ਸਾਡੇ ਵੱਲ ਵੀ ਭੇਜੋ।
ਭੈਣ ਜੀ ਚਲੀ ਗਈਆਂ ਵਾ।
ਲੈ, ਚਲੇ ਗਈਆਂ।
ਚਲੋ ਆ ਜਾਓ।
ਸਿਮਰਨ, ਇੱਧਰੋਂ ਵੀ ਚਲੀਆਂ ਗਈਆਂ। ਉਹ ਤੇ ਝੁੰਡ ਦਾ ਝੁੰਡ ਹੀ ਚਲ ਜਾਂਦੀਆਂ ਜਿੱਧਰ ਨੂੰ ਹੁੰਦੀਆਂ ਈ।
ਮੈਂ ਤੁਹਾਨੂੰ ਕਿਹਾ ਨਾ, ਉਹ ਫਿਰ ਅੱਜ ਉਹਨਾਂ ਦਾ ਦਿਨ ਹੈ।
ਬਸ ਬਾਹਰ ਖਲੋ ਕੇ ਲੋਕੀ ਵੇਂਦੇ ਰਹਿੰਦੇ ਵੀ ਜਿੱਧਰੋਂ ਆਈਆਂ ਉਹ ਆਪਣੇ ਅੰਦਰ ਵਾੜ ਲੈਂਦੇ ਆ, ਅੱਗੇ ਜਾਣ ਹੀ ਨਹੀਂ ਦਿੰਦੇ।
ਦੇਖ ਲਓ, ਇਹਨਾਂ ਕੰਜਕਾਂ ਦੀ ਵੀ ਜ਼ਰੂਰਤ ਅੱਜ ਨੂੰ, ਅੱਜ ਦੇ ਦਿਨ ਹੀ ਕੁੜੀਆਂ ਦੀ ਵੀ ਲੋੜ ਪੈਂਦੀ ਜੀ।
ਅੱਜ ਇਹਨਾਂ ਦੀ ਲੋੜ ਹੀ ਤਾਂ ਅੱਜ ਇਹ ਲੱਭਦੀਆਂ ਨਹੀਂ ਪਈਆਂ।
ਬਸ ਬਸ, ਚਲੋ ਆ ਜਾਂਦੀਆਂ ਨੇ ਫਿਰ, ਆ ਜਾਂਦੀਆਂ ਨੇ।
ਸਿਮਰਨ, ਆਈ ਕੰਜਕ ਆ ਗਈ, ਪੁੱਛ ਪੁੱਛ ਕੰਜਕ ਨੂੰ। ਹੈ
ਕਿੰਨੀ ਸੋਹਣੀ ਬੱਚਾ, ਅੱਜ ਸਾਡੇ ਘਰ ਕੰਜਕ ਲੈ ਲੈ।
ਮੇਰੇ ਮੰਮੀ ਪਾਪਾ ਨੇ ਮਨਾ ਕੀਤਾ, ਮੈਂ ਨਹੀਂ ਆਣਾ ਕਿਸੇ ਘਰੇ।
ਅੱਛਾ।
ਮੇਰੇ ਮੰਮਾ ਪਾਪਾ ਨੇ ਕਿਹਾ ਕਿਸੇ ਵੀ ਸਟ੍ਰੇਂਜਰ ਨਾਲ ਨਹੀਂ ਗੱਲ ਕਰਨੀ।
ਹੂੰ।
ਹਾਏ ਰੱਬਾ, ਇੱਕ ਕੰਜਕ ਨਜ਼ਰ ਆਈ ਸੀ, ਉਹ ਵੀ ਚਲੀ ਗਈ। ਵੈਸੇ ਬੱਚਾ ਹੁਣ ਉਹ ਦੇਖੋ ਕਹਿੰਦੀ ਸੀ ਕਿ ਮੈਂ ਕਿਸੇ ਨੂੰ ਨਹੀਂ ਜਾਣਦੀ। ਅੱਜ ਕੱਲ੍ਹ ਦਾ ਮਾਹੌਲ ਦੇਖਦੇ ਹੋਏ ਬੱਚਾ ਵੀ ਸਹੀ ਹੈ।
ਕੋਈ ਬੱਚੇ ਕਿਸੇ ਦੇ ਘਰ ਜਾ ਕੇ ਰਾਜੀ ਨਹੀਂ ਆ।
ਦੀਦੀ, ਬੱਚੇ ਜਾ ਕੇ ਰਾਜੀ ਨੇ, ਮਾਹੌਲ ਨਹੀਂ ਸਹੀ ਹੈਗਾ।
ਉਹ ਮਾਂ ਪਿਓ ਮਨਾ ਕੀਤਾ ਹੋਇਆ ਹੈ, ਮਾਂ ਪਿਓ ਨਹੀਂ ਜਾਣ ਦਿੰਦੇ, ਕਿਸੇ ਦੇ ਘਰ ਨਹੀਂ ਜਾਣਾ, ਕਿਸੇ ਕੋਲ ਚੀਜ਼ ਲੈ ਕੇ ਨਹੀਂ ਖਾਣੀ। ਕਿੱਥੋਂ ਕੰਜਕਾਂ ਲੱਭਣਗੀਆਂ ਦੀਦੀ?
ਤੇ ਦੇਖਿਆ ਜਾਏ ਸਹੀ ਵੀ ਜੇ, ਕਿਉਂਕਿ ਸਮਾਂ ਹੀ ਨਹੀਂ ਅਜਿਹਾ ਹੈਗਾ ਕਿ ਅਸੀਂ ਆਪਣੇ ਬੱਚੇ ਨੂੰ ਕਿਸੇ ਘਰ ਭੇਜੀਏ ਜਾਂ ਉਹਨਾਂ ਦੇ ਘਰ ਦੀ ਕੋਈ ਚੀਜ਼ ਖਾਣ ਦਈਏ। ਵੈਸੇ ਮਾਂ ਪਿਓ ਨੇ ਚੰਗੀ ਅਕਲ ਹੀ ਸਿਖਾਈ ਹੈ ਬੱਚੇ ਨੂੰ।
ਵਾਹ ਰੱਬਾ ਤੇਰੇ ਰੰਗ। ਨੀ ਕੁੜੀਓ, ਇੱਧਰ ਆਓ, ਤੁਹਾਨੂੰ ਇੱਕ ਚੀਜ਼ ਦਿਖਾਵਾਂ। ਨੀ ਆਓ ਜਲਦੀ, ਤੁਹਾਨੂੰ ਦਿਖਾਵਾਂ। ਇਹ ਦੇਖੋ ਕੀ ਹੁੰਦਾ ਪਿਆ।
ਕੀ ਹੋ ਗਿਆ?
ਕੀ ਹੋ ਗਿਆ? ਕੀ ਹੋਇਆ ਮਾਸੀ ਜੀ?
ਉੱਧਰ ਵੇਖੋ।
ਉੱਥੇ ਕੀ ਹੋ ਗਿਆ? ਇਹ ਕੀ ਕਰਨ ਦੇ ਆ?
ਮੰਮੀ ਤੇ ਮਾਸੀ ਜੀ, ਇਹ ਕੀ ਕਰਨ ਦੀ ਆ ਬਾਹਰ? ਕੀ ਕਰਨ ਦੀ ਆ ਮਾਸੀ ਜੀ ਇਹ ਬਾਹਰ? ਆ ਬਾਹਰ
ਦੀਦੀ, ਇਹ ਕੀ ਕਰਨ ਦੀਆਂ ਬਾਹਰ ਦੋਨੋਂ ਜਣੇ?
ਨੀ ਇਹ ਕੰਜਕਾਂ ਲੱਭਦੀਆਂ ਪਈਆਂ ਈ।
ਮੈਨੂੰ ਵੀ ਭੁੱਲ ਗਿਆ,
ਅੱਜ ਕੰਜਕਾਂ
ਹਾਏ ਹਾਏ,
ਕੰਜਕਾਂ ਲੱਭਣ ਗਏ ਆ।
ਵਾ ਤੇ ਘਰ ਦੀਆਂ ਕੰਜਕਾਂ ਪੂਜਣੀਆਂ ਨਹੀਂ।
ਵਾਹ।
ਦੋ ਘਰ ਚ ਕੰਜਕਾਂ ਵਾ, ਇਹ ਤੀਸਰੀ ਇਹ ਵੀ ਹੈ, ਤੇ ਦਸ ਬਾਹਰ ਲੱਭਣ ਗਈਆਂ ਈ।
ਸਹੀ ਗੱਲ ਆ ਰਿੰਪੀ, ਵੇਖ ਲਾ ਮਾਤਾ ਰਾਣੀ ਦੇ ਰੰਗ। ਇਹ ਨਾ ਇਹਨਾਂ ਨੂੰ ਤੂੰ ਸਮਝ ਲਾ, ਕੀ ਪਤਾ ਅਕਲ ਹੀ ਆ ਜਾਵੇ। ਕਦੋਂ ਦੀਆਂ ਖੜੀਆਂ ਵਾ, ਪਰ ਇਹਨਾਂ ਨੂੰ ਇੱਕ ਵੀ ਕੰਜਕ ਨਹੀਂ ਲੱਭੀ ਹਜੇ ਤੱਕਨ।
ਆਏ ਤੇ ਮਾਤਾ ਰਾਣੀ ਨੇ ਸਾਨੂੰ ਨਿੱਕੀ ਜਿਹੀ ਦਿੱਤੀ ਹੈ ਕਾਸ਼ ਵੀ, ਵੇਖ, ਤੇ ਉਹ ਨਹੀਂ ਇਹਨਾਂ ਨੂੰ ਕੰਜਕ ਨਜ਼ਰ ਆਈ।
ਹੂੰ ਉਹਨੂੰ ਤੇ ਪੁੱਛਦੇ ਨਹੀਂ ਆ।
ਕਹਿੰਦੇ ਪੱਥਰ ਹੈ ਪੱਥਰ, ਉਹ ਪੱਥਰ ਨਜ਼ਰ ਆਉਂਦਾ ਇਹਨਾਂ ਨੂੰ।
ਰਿੰਪੀ,
ਕੋਈ ਨਾ, ਤੁਸੀਂ ਵੇਖਿਓ ਅੱਗੇ ਅੱਗੇ ਇਹਨਾਂ ਨੂੰ ਮਾਤਾ ਰਾਣੀ ਆਪੇ ਜਵਾਬ ਦਊਗੀ।
ਚੱਲੀਏ ਨਾ ਇਹਨਾਂ ਕੋ ਬਾਹਰ।
ਹਾਂ, ਚਲ ਆਓ।
ਇਹ ਕੰਜਕਾਂ ਦੋ ਨਹੀਂ ਨਜ਼ਰ ਆਉਂਦੀਆਂ ਵੱਡੀਆਂ, ਬਾਹਰ ਲੱਭਦੀਆਂ ਫਿਰਦੀਆਂ।
ਓਹੋ ਮੰਮਾ, ਇਹਨਾਂ ਨੂੰ ਅਕਲ ਨਹੀਂ ਆਣੀ। ਮਾਤਾ ਰਾਣੀ ਨੇ ਇੰਨਾ ਸੋਹਣਾ ਨੂੰ ਤੋਹਫਾ ਦਿੱਤਾ ਵਾ, ਉਹਨੂੰ ਠੁਕਰਾ ਕੇ ਤੇ ਬਾਹਰ ਕੰਜਕਾਂ ਲੱਭਦੇ ਫਿਰਦੇ ਆ।
ਰਿੰਪੀ, ਮਾਤਾ ਰਾਣੀ ਖੁਸ਼ ਹੋ ਕੇ ਕਾਸ਼ਵੀ ਦੇ ਰੂਪ ਵਿੱਚ ਇਹਨਾਂ ਦੇ ਘਰ ਆਪ ਆਈ ਹੂੰ, ਪਰ ਇਹਨਾਂ ਨੇ ਕਦਰ ਹੀ ਨਹੀਂ ਪਾਈ ਉਹਨਾਂ ਦੀ।
ਕੋਈ ਨਾ, ਸਾਰੀ ਕਦਰ ਪਾਣਗੇ, ਤੀ ਰੁਕੋ ਸਹੀ ਥੋੜੀ ਦੇਰ ਹੋਰ।
ਚੱਲ ਆ ਜਾ ਬਾਹਰ ਤੇ ਚੱਲੀਏ, ਵੇਖੀਏ ਤੇ ਸਹੀ ਕਰਨ ਕੀ ਦਈ ਆ।
ਆ ਕਣਕ ਦੀਆਂ।
ਆ ਜਾ।
ਕਿਸਲੇ ਦੀਆਂ ਖੜੀਆਂ ਹੀ ਬਾਹਰ ਕੰਜਕਾਂ ਲੱਭਦੀਆਂ ਪਈਆਂ। ਉਹ ਘਰ ਲੱਭ ਲਓ ਕੰਜਕਾਂ, ਘਰ ਹੈਗੀਆਂ ਜੇ।
ਕੀ ਹੋ ਗਿਆ? ਕਦੋਂ ਦੀਆਂ ਖੜੀਆਂ ਜੇ ਇੱਥੇ, ਉਹ ਕਿਹਨੂੰ ਲੱਭੀ ਜਾਂਦੀਆਂ ਜੇ?
ਕੰਜਕਾਂ ਲੱਭਣ ਡਏ ਪੁੱਤ।
ਕੰਜਕਾਂ ਲੱਭਣ ਦੇ ਹੋ?
ਹਾਂ।
ਜਿਹੜੀ ਅੰਦਰ ਬੈਠੀ ਕੰਜਕ, ਉਹਨੂੰ ਤੁਸੀਂ ਕਦੀ ਪੂਜਦੇ ਨਹੀਂ ਜੇ ਤੇ ਬਾਹਰ ਦੀ ਕੰਜਕਾਂ ਲੱਭਦੇ ਫਿਰਦੇ ਜੇ।
ਤੇ ਕੱਲੀ ਨੂੰ ਥੋੜੀ ਪੂਜਣਾ, ਬਾਹਰੋਂ ਵੀ ਲਵਾਂਗੇ ਤਾਂ ਪੂਜਣਾ, ਉਹਨੂੰ ਤਾਂ ਪੂਜਣਾ ਹੀ ਆ ਨਾਲ।
ਅੱਛਾ ਜੀ।
ਹਮ, ਇਹ ਸੋਚੋ ਕਿ ਮਾਤਾ ਰਾਣੀ ਨੇ ਤੁਹਾਨੂੰ ਨਾ ਅਕਲ ਦੇਣ ਵਾਸਤੇ ਕੰਜਕਾਂ ਹੀ ਨਹੀਂ ਤੁਹਾਡੇ ਘਰੇ ਭੇਜੀਆਂ। ਮਾਤਾ ਰਾਣੀ ਤੁਹਾਡੇ ਤੋਂ ਨਹੀਂ ਖੁਸ਼, ਜਿਹੜੇ ਘਰ ਦੀਆਂ ਕੁੜੀਆਂ ਨੂੰ ਨਹੀਂ ਪੁੱਛਦੇ, ਘਰ ਦੀਆਂ ਨੂੰਹਾਂ ਨੂੰ ਨਹੀਂ ਪੁੱਛਦੇ, ਉਹਨਾਂ ਤੇ ਮਾਤਾ ਰਾਣੀ ਕਿਰਪਾ ਕਿਵੇਂ ਕਰ ਸਕਦੀ ਆ? ਮੈਨੂੰ ਨਹੀਂ ਲੱਗਦਾ ਇਹ ਤੁਹਾਡੇ ਘਰੇ ਕੰਜਕਾਂ ਆਉਣੀਆਂ ਆ। ਜਿਹੜਾ ਪ੍ਰਸ਼ਾਦ ਬਣਾਇਆ ਵਾ ਨਾ, ਆਪ ਹੀ ਬਹਿ ਕੇ ਆਪੇ ਹੀ ਖਾ ਪੀ ਲਿਓ, ਕਿਉਂਕਿ ਦੂਰ ਦੂਰ ਤੱਕ ਕੋਈ ਕੰਜਕ ਨਹੀਂ ਨਜ਼ਰ ਆਉਂਦੀ।
ਕੰਜਕ
ਆ ਵੇਖਿਆ ਸੀ ਮੈਂ, ਆ ਬੂਹੇ ਪਾਏ ਵਾਵਾ ਖੜਕਾਉਂਦੇ ਸੀਗੇ। ਕੀ ਹੋਇਆ? ਕਿਸੇ ਨੇ ਭੇਜੀ ਨਹੀਂ ਕੰਜਕ ਤੁਹਾਡੇ ਘਰ? ਉਹ ਤਾਂ ਨਹੀਂ ਭੇਜੀ ਹੋਣੀ, ਉਹ ਤੁਹਾਡੇ ਸੁਭਾਅ ਦਾ ਸਾਰੇ ਮਹੱਲੇ ਨੂੰ ਪਤਾ ਵਾ। ਤੁਸੀਂ ਤੇ ਕੁੜੀਆਂ ਨੂੰ ਚੰਗਾ ਨਹੀਂ ਸਮਝਦੇ, ਹਰ ਕੋਈ ਡਰਦਾ ਵਾ ਸਾਡਾ, ਆਪਾਂ ਆਪਣੀ ਕੁੜੀ ਨੂੰ ਇਹਨਾਂ ਘਰੇ ਕਿਉਂ ਭੇਜੀਏ? ਕਿਉਂ ਰਿੰਪੀ, ਸਹੀ ਕਿਹਾ ਨਾ ਮੈਂ? ਨਾ ਇਸ ਤਰ੍ਹਾਂ ਵੇਖਣ ਕਿਉਂ ਦੇ ਜੇ?
ਬਿਲਕੁਲ।
ਸੱਚ ਹੀ ਤੇ ਕਹਿਣ ਆ। ਉਹ ਮੰਨਿਆ ਸੱਚ ਕੜਵਾ ਵਾ, ਪਰ ਸੁਣਨਾ ਤੇ ਤੁਹਾਨੂੰ ਪੈਣਾ ਹੀ ਆ, ਹਨਾ ਮਾਸੀ ਜੀ?
ਓਹੋ, ਸੱਚ ਨਾ ਅਸਲ ਜਿੰਨਾ ਕੋ ਸੱਚ ਸੁਣਿਆ ਨਹੀਂ ਜਾ ਰਿਹਾ ਤੇ ਕੋਈ ਜਵਾਬ ਹੀ ਨਹੀਂ ਆ ਰਿਹਾ, ਕੀ ਜਵਾਬ ਦੇਣ ਅੱਗੋਂ?
ਗੱਲ ਤੇ ਉਹੀ ਆ ਨਾ, ਜਵਾਬ ਨਹੀਂ ਆ ਰਿਹਾ।
ਹਾਂ।
ਕੋਈ ਗੱਲ ਨਹੀਂ ਮੰਮੀ, ਕਰੋ ਲੱਭੋ ਕੰਜਕਾਂ, ਦੋ ਚਾਰ ਘੰਟੇ ਨਹੀਂ ਲੱਭਦੀਆਂ ਤੁਹਾਨੂੰ।
ਹਾਂ, ਵੇਖ ਲਓ ਇੱਕ ਵਾਰੀ।
ਕਰੋ ਕਰੋ, ਚਲੋ ਆਓ ਚੱਲੀਏ।
ਚਲੋ।
ਵੇਖ ਕਿੱਡੀਆਂ ਗੱਲਾਂ ਕਰਦੀਆਂ ਈ, ਕਿੰਨਾ ਭੋਰ ਭੋਰ ਕੇ ਮੂੰਹ ਮਰੋੜ ਮਰੋੜ ਕੇ ਗੱਲਾਂ ਕਰਦੀਆਂ, ਆਦਤ ਨਹੀਂ ਗਈ ਇਹਨਾਂ ਦੀ।
ਵੈਸੇ ਮੇਰੀ ਗੱਲ ਸੁਣੋ, ਵੈਸੇ ਇੱਕ ਗੱਲ ਜੇ, ਚਲੋ ਹਰ ਗੱਲ ਨਾਲ ਮੈਂ ਸਹਿਮਤ ਹਾਂ, ਪਰ ਅੱਜ ਕੁਛ ਗੱਲ ਨਾ ਉਹ ਸਹੀ ਕਹਿ ਕੇ ਵੀ ਗਈ ਜੇ।
ਨਾ ਤੇਰਾ ਕੀ ਮਤਲਬ ਆ ਕਹਿਣ ਦਾ?
ਉਹ ਨਹੀਂ ਮੈਨੂੰ ਪਤਾ ਮੇਰੇ ਕਹਿਣ ਦਾ ਮਤਲਬ ਕੀ ਹੈ, ਪਰ ਨਾ ਅੱਜ ਨਾ ਕਿਰਨ ਤੇ ਉਹਦੀ ਭੈਣ ਦੀ ਗੱਲਾਂ ਦੇ ਵਿੱਚ ਨਾ ਕੁਛ ਗੱਲ ਤੇ ਹੈ ਸੀ ਕਿ ਗੱਲ ਸਹੀ ਹੈ ਕਿ ਅਸੀਂ ਘਰ ਦੀਆਂ ਕੁੜੀਆਂ ਤੇ ਪੂਜ ਨਹੀਂ ਸਕਦੇ ਪਏ, ਤੇ ਸ਼ਾਇਦ ਮਾਤਾ ਰਾਣੀ ਨੂੰ ਵੀ ਇਹੀ ਮਨਜ਼ੂਰ ਹੈ। ਪਰ ਮੈਨੂੰ ਲੱਗਦਾ, ਚਲੋ ਦੇਖਦੇ ਹਾਂ, ਅੰਦਰ ਚੱਲੋ।
ਕਿਰਨ ਦੀ ਭੈਣ ਨੂੰ ਕਰਦੀ ਆ ਫੋਨ ਵੀ ਆਪਣੀਆਂ ਕੁੜੀਆਂ ਦੋਵੇਂ ਭੇਜ ਦੇ, ਮਗਰ ਉਹਦਾ ਤੇ ਨੰਬਰ ਨਹੀਂ ਮੇਰੇ ਕੋਲ ਹੈਗਾ। ਕੋਈ ਨਹੀਂ, ਉਹਦੀ ਸੱਸ ਦਾ ਨੰਬਰ ਹੈਗਾ, ਉਹਨੂੰ ਕਰਦੀ ਆ ਫੋਨ ਵੀ ਕੁੜੀਆਂ ਭੇਜ ਦੇ। ਭੇਜਣੀਆਂ ਤੇ ਉਹਨੇ ਹੈ ਨਹੀਂ, ਫਿਰ ਵੀ ਚੱਲ ਫੋਨ ਤੇ ਕਰਦੀ ਆ ਨਾ।
ਹੈਲੋ,
ਹੈਲੋ, ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਧੰਨ ਭਾਗ, ਧੰਨ ਭਾਗ, ਅੱਜ ਕਿਤੇ ਫੋਨ ਮੇਰੀ ਭੈਣ ਦਾ ਆਇਆ।
ਨਾ
ਸ਼ੁਕਰ ਆ ਤੁਸੀਂ ਕਿਤੇ ਸਾਨੂੰ ਗਰੀਬਾਂ ਨੂੰ ਵੀ ਯਾਦ ਕੀਤਾ।
ਉਹ ਭੈਣ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ। ਗਰੀਬ ਕਿੱਥੋਂ ਹੋ ਗਈ ਤੂੰ ਗਰੀਬ, ਹੈਂ? ਇੰਨੀ ਤੂੰ ਗੱਲਾਂ ਕਰਨ ਡਈ, ਮੈਂ ਤਾਂ ਆਖਿਆ ਖਰੇ ਮੇਰੇ ਨਾਲ ਨਾਰਾਜ਼ ਆ ਤੂੰ, ਨਾਰਾਜ਼ ਆ ਮੇਰੇ ਨਾਲ?
ਨਾ ਭੈਣਾ, ਮੈਂ ਤੇਰੇ ਨਾਲ ਕਿਉਂ ਨਾਰਾਜ਼ ਹੋਣਾ?
ਤੇ
ਕਿਉਂ, ਕੀ ਗੱਲ ਆ?
ਜੇ ਤੁਸੀਂ ਨਾਰਾਜ਼ ਨਹੀਂ ਹੈਗੇ ਤੇ ਫਿਰ ਕੱਲ ਪੂਜਾ ਨਾਲ ਕਿਉਂ ਨਹੀਂ ਆਏ, ਹੈਂ?
ਕੱਲ ਪੂਜਾ ਨਾਲ?
ਤੇ ਹੋਰ ਆਹੋ।
ਕੱਲ ਪੂਜਾ ਆਈ ਸੀ?
ਲੈ ਤੁਹਾਨੂੰ ਪਤਾ ਹੀ ਨਹੀਂ, ਪੂਜਾ ਆ ਕੇ ਲੀੜਾ ਕੱਪੜਾ ਦੇ ਕੇ ਗਈ ਆ ਕੁੜੀ ਨੂੰ।
ਲੀੜਾ ਕੱਪੜਾ ਦੇ ਕੇ ਗਈ?
ਤੇ ਹੋਰ।
ਭ- ਭੈਣ ਜੀ, ਸੱਚੀ ਕਹਿਣ ਡੇ ਜੇ?
ਲੈ ਮੈਂ ਹੋਰ ਝੂਠ ਬੋਲੂੰਗੀ ਤੁਹਾਡੇ ਨਾਲ?
ਕੱਲ ਆਈ ਤੇ ਪੂਜਾ?
ਤੇ ਪੂਜਾ ਨੇ ਤੁਹਾਨੂੰ ਦੱਸਿਆ ਨਹੀਂ?
ਨਾ ਭੈਣ ਜੀ, ਮੇਰੇ ਨਾਲ ਤਾਂ ਇਹਨੇ ਗੱਲ ਹੀ ਨਹੀਂ ਕੀਤੀ।
ਹੈਂ, ਗੱਲ ਨਹੀਂ ਕੀਤੀ ਉਹਨੇ?
ਨਾ।
ਉਹ ਤੇ ਆਈ ਸੀ ਤੇ ਵਹੁਟੀ ਨੂੰ ਸਾਰਾ ਕੁਝ ਫੜਾ ਕੇ ਚਲੀ ਗਈ ਉਹ ਤੇ। ਤੇ ਮੈਨੂੰ ਤੇ ਆਪ ਖਰਾਬ ਲੱਗਾ ਵੀ ਲੈ ਸੱਸ ਮਾਂ ਘਰ ਬੈਠੀ ਐ, ਇਹ ਚਤਰੋ ਆ ਕੇ ਕੰਮ ਕਰਨ ਡਈ ਐ, ਇਹਨੂੰ ਨਾਲ ਲੈ ਕੇ ਆਉਣਾ ਚਾਹੀਦਾ ਸੀ ਤੁਹਾਨੂੰ।
ਭੈਣ ਜੀ, ਇਹ ਤਾਂ ਗੱਲ ਤੁਸੀਂ ਸਮਝਦੇ ਜੇ, ਹੁਣ ਕਹਿੰਦੇ ਆ ਗੱਲ ਕੀਤੀ ਚੁਗਲੀ ਹੁੰਦੀ ਆ। ਭੈਣ ਜੀ, ਮੈਂ ਕੀ ਕਰਾਂ, ਮੈਨੂੰ ਤਾਂ ਪੁੱਛਦੀ ਨਹੀਂ ਹੈਗੀ ਏ।
ਹਾਂ, ਪੁੱਛਦੀ ਨੀ ਨਾ, ਤਾਈਓ ਤਾਂ ਮੈਂ ਆਖਿਆ ਵੀ ਤੁਸੀਂ ਪਹਿਲੋਂ ਤੁਰਿਆ ਕਰੋ ਉਹਦੇ ਨਾਲ, ਅੱਗੇ ਲੱਗ ਕੇ ਤੁਰਿਆ ਕਰੋ। ਇਹਨੂੰ ਪੁੱਛਿਓ ਹੁਣ ਜਰਾ ਵੀ ਕਿੱਥੋਂ ਆਈ ਆ, ਫੇਰ ਪਤਾ ਲੱਗੂ ਇਹਨੂੰ ਵੀ ਪਤਾ ਕਿਸ ਤਰ੍ਹਾਂ ਲੱਗਾ ਇਹਨੂੰ।
ਭੈਣ ਭੈਣ ਜੀ, ਗੱਲਾਂ ਤਾਂ ਤੁਸੀਂ ਸਾਰੀਆਂ ਸਹੀ ਕਰਨ ਡੇ ਜੇ, ਪਰ ਉਹ ਮੈਨੂੰ ਆਪ ਕਹਿੰਦੀ ਆ, ਕਹਿੰਦੀ ਜਿਹੜੀ ਮੇਰੀ ਭੈਣ ਦੀ ਸੱਸ ਆ ਨਾ ਕਿਰਨ ਦੀ, ਉਹ ਕਿਰਨ ਨੂੰ ਕਹਿੰਦੀ ਕੱਲੀ ਕਿਤੇ ਆ ਜਾ, ਮੈਂ ਨੀ ਤੇਰੇ ਨਾਲ ਜਾਣਾ। ਫਿਰ ਭੈਣ ਜੀ, ਤੁਹਾਡੇ ਕਰਕੇ ਮੈਂ ਵੀ ਚੁੱਪ ਕੀਤੀ ਰਹਿੰਦੀ ਆ। ਜੇ ਤੁਸੀਂ ਨੀ ਕਿਤੇ ਆਉਂਦੇ ਜਾਂਦੇ ਤੇ ਮੈਂ ਕਿਉਂ ਜਾਵਾਂ?
ਨਹੀਂ ਨਹੀਂ ਭੈਣੇ ਮੇਰੀਏ, ਮੈਂ ਇਸ ਤਰ੍ਹਾਂ ਕੋਈ ਗੱਲ ਨਹੀਂ ਕਹੀ, ਐਵੇਂ ਝੂਠ ਬੋਲਦੀਆਂ ਈ ਇੱਕ ਦੂਜੇ ਦੇ ਗੜੀ।
ਆ ਦੱਸ ਨੀ ਭੈਣਾ। ਹੈ
ਆ ਵੇਖ ਮੈਨੂੰ ਵੀ ਵਿੱਚੇ ਲਬੇੜੀ ਜਾਣ ਡਈਆਂ ਈ ਹੈ ਇਹਨਾਂ ਨੂੰ, ਫਿਰ ਇਹਨਾਂ ਨੇ ਮੇਰੇ ਕੋਲ ਗੱਲਾਂ ਹੀ ਸੁਣਨੀਆਂ। ਭੈਣ ਜੀ, ਮੈਂ ਤੇ ਕਿਰਨ ਨੂੰ ਖੁਸ਼ਕਣ ਨਹੀਂ ਦਿੰਦੀ, ਕੋਈ ਗੱਲ ਨਹੀਂ ਕਰਨ ਦਿੰਦੀ ਵੀ ਮੈਨੂੰ ਇਹ ਗੱਲ ਕਰ ਜੇ, ਜਾਨ ਨਾ ਲੈ ਲਾਂਗੀ ਮੈਂ ਇਹਦੀ।
ਭੈਣ ਜੀ, ਪਰ ਉਹ ਤਾਂ ਮੈਨੂੰ ਆਪ ਦੱਸਦੀ ਆ ਕਿ ਮੇਰੀ ਜਿਹੜੀ ਭੈਣ ਦੀ ਸੱਸ ਆ, ਉਹਨੂੰ ਪੈਰ ਜ਼ਮੀਨ ਤੇ ਨਹੀਂ ਧਰਨ ਦਿੰਦੀ, ਸਾਰਾ ਘਰ ਦਾ ਕੰਮ ਆਪ ਕਰਦੀ ਆ।
ਨੀ ਜਾ ਨੀ ਜਾ, ਉਹ ਤੈਨੂੰ ਪੱਤੇ ਪੜਾਉਣ ਡਈ ਓ ਵੀ ਇਹ ਵੀ ਮੇਰੇ ਨਾਲ ਉਸ ਤਰ੍ਹਾਂ ਹੀ ਕਰੇ, ਇਹ ਜਾਣ ਜਾਣ ਕੇ ਝੂਠ ਤੈਨੂੰ ਕਹਿੰਦੀ ਆ ਤੇ ਤਾਂ ਹੀ ਨਹੀਂ ਨਾਲ ਲਿਆਉਂਦੀ ਵੀ ਘਰ ਕੰਮ ਕਰੂਗੀ।
ਤੇ ਭੈਣ ਜੀ, ਮੈਨੂੰ ਇੱਕ ਗੱਲ ਦੱਸੋ, ਜੇ ਹੁਣ ਤਾਂ ਦੋਵਾਂ ਭੈਣਾਂ 'ਚ ਸਾਡੇ ਗੱਲਾਂ ਖੁੱਲ ਗਈਆਂ ਆ, ਕੋਈ ਸੋਨੇ ਚਾਂਦੀ ਦੀ ਵੀ ਚੀਜ਼ ਦੇ ਕੇ ਗਈ ਆ?
ਮੈਨੂੰ ਤੇ ਲੱਗਦਾ ਹੀ ਉਹ, ਮਗਰ ਮੈਨੂੰ ਨੀ ਇਹਨਾਂ ਵਿਖਾਈ, ਚੋਰੀ ਚੋਰੀ ਹੱਥ 'ਚ ਫੜਾਉਣ ਡਈ ਸੀ ਉਹਦੇ।
ਤੇ ਕੱਪੜੇ ਕਿਸ ਤਰ੍ਹਾਂ ਦੇ ਦੇ ਕੇ ਗਈ ਆ?
ਨਹੀਂ ਵਧੀਆ ਵਾ ਕੱਪੜੇ ਤੇ ਚੰਗੇ ਹੀ, ਰੈਡੀਮੇਡ ਕੱਪੜੇ ਦੇ ਗਈ ਆ, ਕੋਈ ਕੱਪੜਾ ਥੋੜੀ ਦੇ ਕੇ ਗਈ ਆ, ਰੈਡੀਮੇਡ ਕੱਪੜੇ ਲਿਆਈ ਸਾਰੇ।
ਅੱਛਾ ਚੰਗਾ ਭੈਣ ਜੀ, ਮੈਂ ਕੀ ਨਾ ਕਰਦੇ ਤੁਹਾਨੂੰ ਬਾਅਦ ਚ ਫੋਨ ਕਰਦੀ ਆ। ਆ ਪੂਜਾ ਲਾਗੇ ਹੀ ਤੁਰਦੀ ਫਿਰਦੀ ਆ, ਤੇ ਕੋਈ ਗੱਲ ਨਾ ਕਰਿਓ।
ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ ਕਰਦੀ, ਤੂੰ ਟੈਨਸ਼ਨ ਨਾ ਲਾ। ਚਲੋ ਠੀਕ ਹੈ।
ਤੇ ਭੈਣ ਜੀ ਦੂਜੇ ਚੌਥੇ ਦਿਨ ਮੈਨੂੰ ਫੋਨ ਕਰਦੇ ਰਿਹਾ ਕਰੋ।
ਲੈ ਜੇ ਮੈਂ ਨਾ ਕਰੂੰ ਤੇ ਤੂੰ ਕਰ ਲਿਆ ਕਰ ਮੇਰੀ ਭੈਣ, ਗੱਲ ਹੀ ਪੁੱਛਣੀ ਹੁੰਦੀ ਆ, ਪੁੱਛ ਲਿਆ ਕਰ ਆਪੇ ਹੀ। ਹੂੰ
ਚੱਲ ਭੈਣਾ ਠੀਕ ਹੈ।
ਹੂੰ ਲੱਗ ਗਈ ਨਾ ਅੱਗ ਹੁਣ, ਹੁਣ ਪਤਾ ਲੱਗੂ। ਠੀਕ ਹੈ, ਤੈਨੂੰ ਮੈਂ ਰਸਤੇ ਤੇ ਲਿਆਉਂ। ਹੂੰ। ਚੱਲ ਕੰਮ ਨਿਬੜਿਆ।
ਭੈਣ ਜੀ, ਤੁਸੀਂ ਇੱਥੇ ਕੁੜੀਆਂ ਨੂੰ ਫੋਨ ਕਰਨਾ ਸੀਗਾ ਤੇ ਮੈਂ ਉਡੀਕਦੀ ਵੀ ਤੁਹਾਨੂੰ ਰਸੋਈ 'ਚ ਖਲੋਤੀ, ਤੇ ਤੁਸੀਂ ਇੱਥੇ ਪੂਜਾ ਦੀ ਸੱਸ ਨਾਲ ਗੱਲਾਂ ਲੱਗ ਰਹੇ।
ਨਹੀਂ ਮੇਰੀ ਲੱਲੀਏ ਭੈਣੇ, ਮੈਂ ਫੋਨ ਥੋੜੀ ਕਰਨਾ ਸੀ, ਮੈਂ ਤੇ ਅੱਗ ਲਾਉਣੀ ਸੀ, ਮੈਂ ਤੇ ਤੀਲੀ ਲਾਉਣੀ ਸੀ, ਉਹ ਮੈਂ ਲਾਤੀ।
ਹੂੰ। ਹਾਏ ਹਾਏ, ਅੱਜ ਦਿਨ ਛੱਡ ਦੇਣੀ ਸੀਗੀ, ਜਿਹੜਾ ਪਹਿਲੇ ਕੰਮ ਕਰਨ ਲੱਗਿਆ ਕੁੜੀਆਂ ਪੂਜਣ ਦਾ ਉਹ ਤੇ ਕਰ ਲਈਏ।
ਨਹੀਂ ਪਹਿਲਾਂ ਮੈਂ ਆਪਣੇ ਆਪ ਦੀ ਤੇ ਪੂਜਾ ਕਰਾ ਲਾਂ, ਜਿੰਨੇ ਮੈਨੂੰ ਇੰਨੀਆਂ ਗੱਲਾਂ ਕੀਤੀਆਂ ਹੈ, ਫਿਰ ਮੈਂ ਉਹਦੀ ਸੱਸ ਨੂੰ ਦੱਸਾਂ ਵੀ ਇਹ ਦੋਵੇਂ ਭੈਣਾਂ ਆਪਸ 'ਚ ਪਤਾ ਨਹੀਂ ਕੀ ਕੀ ਗੱਲਾਂ ਕਰਦੀਆਂ ਈ, ਦੋਵੇਂ ਜਣੀਆਂ ਗੱਲਾਂ ਕਰਦੀਆਂ ਈ। ਫਿਰ ਉਹਦੀ ਮਾਂ ਨੂੰ ਦੱਸੂਗੀ ਨਾ, ਸੱਸ ਉਹਦੀ ਨੂੰ, ਫਿਰ ਉਹਨੂੰ ਪਤਾ ਲੱਗੂਗਾ ਇਹਨਾਂ ਦੀਆਂ ਵੇਖੀ ਜੂਨੀਆਂ ਪੁੱਟਦੀ ਕਿਸ ਤਰ੍ਹਾਂ, ਵੀ ਕਾਹਦੀਆਂ ਗੱਲਾਂ ਕਰਦੀਆਂ ਜੀ। ਹਾਂ, ਉਹ ਵੀ ਬੜੀ ਚਵਲ ਈ, ਉਹ ਛੱਡਣ ਵਾਲੀ ਨਹੀਂ ਆ।
ਹੋ ਗਈ ਗੱਲਬਾਤ। ਉਹ ਹੁਣ ਕੰਜਕਾਂ ਨੂੰ ਤੇ ਪੂਜ ਲਓ, ਆਪਣੀ ਪੂਜਾ ਬਾਅਦ ਵਿੱਚ ਕਰਾ ਲਿਆ ਜੇ।
ਤੂੰ ਹੱਸਦੀ ਰਿਹਾ ਕਰ, ਤੂੰ ਹੱਸ ਕੇ ਗੱਲ ਨਾ ਟਾਲ ਦਿਆ ਕਰ। ਅਗਲਾ ਗੁੱਸੇ 'ਚ ਬੋਲਣ ਡਿਆ ਤੇ ਤੂੰ ਹੱਸਣ ਡਈ ਆਂ, ਦੰਦ ਕੱਢਣ ਡਈ ਆਂ।
ਮੈਨੂੰ ਹਾਸਾ ਪਤਾ ਕਿਉਂ ਆਇਆ? ਕਿਉਂਕਿ ਤੁਸੀਂ ਉਹਦੀ ਸੱਸ ਨੂੰ ਚਵਲ ਕਹਿੰਦੇ ਪਏ ਹੋ।
ਆਹੋ।
ਵੇਖਿਆ ਜਾਏ ਨਾ, ਇਹ ਨਾ ਹੋਵੇ ਪੂਜਾ ਤੁਹਾਨੂੰ ਕਹਿੰਦੀ ਹੋਵੇ।
ਨਹੀਂ ਮੇਰੀ ਨਹੀਂ, ਹੁਣ ਉਹਦੀ ਸੱਸ ਕਰੂਗੀ ਪੂਜਾ ਦੀ ਪੂਜਾ, ਮੇਰੀ ਨਹੀਂ। ਹੂੰ ਫੇਰ ਸੜਕ ਤੇ ਜਾਣਾ ਈ ਕੁੜੀਆਂ ਵੇਖਣ।
ਚਲੋ ਉੱਠੋ, ਕੁੜੀਆਂ ਵੇਖੀਏ। ਕੀ ਕਰੀਏ, ਅੱਜ ਮਾਤਾ ਰਾਣੀ ਦੀ ਇਹੀ ਕਿਰਪਾ ਹੈ।
ਚੱਲ ਚੱਲ, ਕੋਈ ਨਾ ਕੋਈ ਤਾਂ ਲੈ ਕੇ ਆਵਾਂਗੀਆਂ। ਆ ਜਾ ਚੱਲ, ਇੱਕ ਲਿਆਂਦੀ, ਦੋ ਲਿਆਂਦੀਆਂ, ਓਨੀਆਂ ਹੀ ਪੂਜ ਦੇਣੀਆਂ।
ਬਸ ਚ
ਚੱਲ।
ਬਿਲਕੁਲ ਜੀ ਬਿਲਕੁਲ, ਚਲਾਓ।
ਅੱਜ ਇਹਨੂੰ ਮੈਂ ਦੱਸਦੀ ਆ, ਇਹ ਤਾਂ ਭਲਾ ਹੋਵੇ ਉਹਦੀ ਸੱਸ ਦਾ ਜਿੰਨੇ ਮੈਨੂੰ ਸਾਰੀ ਗੱਲ ਦੱਸਤੀ ਆ। ਮੈਂ ਵੀ ਕਵਾਂ ਇਹ ਕੱਲ ਸਾਰਾ ਦਿਨ ਕਿੱਥੇ ਲਾ ਆਈ ਆ। ਕੋਈ ਗੱਲ ਨਹੀਂ, ਇਹ ਕੁੜੀਆਂ ਦੇ ਸਕੂਲ ਆਉਣ ਤੋਂ ਪਹਿਲਾਂ ਪਹਿਲਾਂ ਮੈਨੂੰ ਗੱਲ ਕਰਨੀ ਪੈਣੀ ਆ, ਨਹੀਂ ਤਾਂ ਵੱਡੀ ਨੇ ਫੇਰ ਕਹਿ ਦੇਣਾ ਕਿ ਤੁਸੀਂ ਦਾਦੀ ਮੇਰੀ ਮਾਂ ਦੇ ਉਤਰੇ ਹੀ ਹੱਥ ਧੋ ਕੇ ਮਗਰ ਪਏ ਜੇ। ਪੂਜਾ, ਨੀ ਪੂਜਾ।
ਹਾਂਜੀ।
ਇੱਧਰ ਆ, ਇੱਧਰ ਆ ਜਰਾ ਕੁ।
ਆਈ ਆਈ। ਹੁਣ ਕੀ ਨਵਾਂ ਸਿਆਪਾ ਪੈ ਗਿਆ? ਜੇ ਕੋਈ ਕੰਮ ਲੱਗਾ ਤਾਂ ਨਹੀਂ ਮੰਮੀ ਨੂੰ ਚੈਨ, ਤੇ ਜੇ ਕੋਈ ਕਿਤੇ ਜਾਵੇ ਤਾਂ ਨਹੀਂ ਮੰਮੀ ਨੂੰ ਚੈਨ। ਪੁੱਛ ਕੇ ਹੀ ਆਵਾਂ।
ਨੀ ਆ ਜਾ ਹੁਣ।